ਸੀਨੀਅਰ ਲੀਡਰਸ਼ਿਪ ਅਤੇ ਬਹੁਤ ਹੀ ਜੁਝਾਰੂ ਕਿਸਾਨ ਵੀਰੋ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਫਿਰੋਜ਼ਪੁਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਧਰਨਾ ਦਿੱਤਾ ਜਾ ਰਿਹਾ, ਜਿਹਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ Fazilka 24।
ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ
ਜੋ ਕਿ ਪੁਲਿਸ ਪ੍ਰਸ਼ਾਸਨ ਅਤੁਲ ਸੋਨੀ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ, ਜਿਹਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ Fazilka 24 ਤੇ।
ਤਕਰੀਬਨ 19 ਮਸਲੇ ਜਿਹੜੇ ਹੈਗੇ ਆ, ਲੰਬੇ ਸਮੇਂ ਤੋਂ ਸਾਡੇ ਰੱਖੇ।
ਸੋ ਦੋਸਤੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ Fazilka 24 ਤੇ।
ਢੰਗ ਦੇ ਨਾਲ ਤਿਆਰ ਹੋਰਾਂ ਦੇ ਜਿਹੜੇ ਵੀ ਇਹ ਸਾਡੇ ਮਸਲੇ ਆ, ਤੁਸੀਂ ਇਹਨੂੰ ਨੇੜੋ। ਸੋ ਇਹਨਾਂ ਨੇ ਟਾਲ ਮਟੋਲ ਕਰਦਿਆਂ ਹੋਇਆਂ ਤਕਰੀਬਨ 1.5 ਸਾਲ ਦਾ ਸਮਾਂ ਲੈ ਲਿਆ। 19 ਦੇ 19 ਦੇ ਮਸਲੇ ਉੱਥੇ ਦੇ ਉੱਥੇ ਹੀ ਖੜੇ ਆ। ਸੋ ਇਸੇ ਸਬੰਧ ਵਿੱਚ 22 ਤਰੀਕ ਨੂੰ ਇਹ ਮਸਲੇ ਹੱਲ ਕਰਾਉਣ ਵਾਸਤੇ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਕੱਠੇ ਹੋਏ ਸੀ। ਉੱਥੇ ਜੋ ਆਪਾਂ ਇਹ ਰੋਸ ਕਰ ਰਹੇ ਹਾਂ, ਜੋ DSP ਅਤੁਲ ਸੋਨੀ ਜੀ ਆਏ, ਉਹਨਾਂ ਨੇ ਆ ਕੇ ਇੱਥੇ ਆਪਣੇ ਕਿਸਾਨ ਵੀਰਾਂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ Fazilka 24, ਅਤੁਲ ਸੋਨੀ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਹੈ ਕ੍ਰਾਂਤੀਕਾਰੀ ਯੂਨੀਅਨ ਵੱਲੋਂ। ਸੋ ਦੋਸਤੋ, ਗੱਲ ਕਰਾਉਣੇ ਆ ਤੁਹਾਡੇ ਕ੍ਰਾਂਤੀਕਾਰੀ ਯੂਨੀਅਨ ਦੇ ਆਗੂਆਂ ਨਾਲ। ਤੁਸੀਂ ਦੇਖ ਰਹੇ ਹੋ Fazilka 24, ਮੈਂ ਰਮੇਸ਼ ਯਾਰਾ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਪੁਲਿਸ ਪ੍ਰਸ਼ਾਸਨ ਅਤੁਲ ਸੋਨੀ ਦੇ ਖਿਲਾਫ ਫਿਰੋਜ਼ਪੁਰ ਧਰਨਾ ਦਿੱਤਾ ਜਾ ਰਿਹਾ। ਸਰ, ਲਾਈਵ ਹੀ ਚੱਲ ਰਿਹਾ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਮਹਿੰਦਰ ਸਿੰਘ, ਪਿੰਡ ਸੁਭਾਇਕੇ, ਜ਼ਿਲ੍ਹਾ ਮੀਤ ਪ੍ਰਧਾਨ, ਕ੍ਰਾਂਤੀਕਾਰੀ ਕਿਸਾਨ।
ਧਰਨਾ ਦਿੱਤਾ ਜਾ ਰਿਹਾ ਜੀ?
ਅੱਜ ਹੀ ਇਹ ਕੁਝ ਮਸਲਿਆਂ ਨੂੰ ਲੈ ਕੇ SSP ਦਫ਼ਤਰ ਧਰਨਾ ਲਾਇਆ ਜਾ ਰਿਹਾ ਹੈ, ਜੋ ਕਿ ਅਤੁਲ ਸੋਨੀ, ਇਹ ਹੈਗਾ ਸੀ DSP ਸਾਹਿਬ ਨੇ ਆਗੂਆਂ ਨਾਲ ਦੁਰਵਿਵਹਾਰ ਕੀਤਾ ਹੈ। 22 ਜੁਲਾਈ ਨੂੰ ਅਸੀਂ ਉੱਥੇ ਗੁਰੂ ਸਾਹਿਬ ਧਰਨਾ ਦਿੱਤਾ ਸੀਗਾ। ਉਸ ਸਬੰਧ ਵਿੱਚ ਇਹ ਕੋਈ ਗਲਤ ਸ਼ਬਦ ਬੋਲਿਆ ਹੈ। ਉਸ ਸਬੰਧ ਵਿੱਚ ਸਾਡੇ ਆਗੂਆਂ ਤੇ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਨੇ, ਉਹ ਰੱਦ ਕਰਾਉਣ ਵਾਸਤੇ ਕੁਝ ਪੈਂਡਿੰਗ ਪਈਆਂ ਮੰਗਾਂ ਨੂੰ ਲੈ ਕੇ ਅੱਜ SSP ਦਫ਼ਤਰ ਧਰਨਾ ਦਿੱਤਾ ਗਿਆ ਹੈ। ਜੇ ਮੰਗਾਂ ਇਹ ਨਾ ਸਾਡੀਆਂ ਮੰਨੀਆਂ ਤਾਂ ਅਸੀਂ 3 ਦਿਨ ਦਾ ਰਾਤ ਦਿਨ ਦਾ ਧਰਨਾ ਲਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਜੇ ਅਗਾਂਹ ਲੰਮਾ ਸਮਾਂ ਵੀ ਲੱਗਿਆ ਤਾਂ ਲਾਵਾਂਗੇ। ਸਾਡੇ ਆਗੂ ਗਏ ਨੇ ਉੱਥੇ ਗੱਲਬਾਤ ਕਰਨ ਵਾਸਤੇ। ਜੇਕਰ ਉਹਨੇ ਨਾ ਮੰਗਾਂ ਪੂਰੀਆਂ ਕੀਤੀਆਂ ਤਾਂ ਅਸੀਂ ਇਹਨੂੰ ਮਤਲਬ ਵੀ ਹੋਰ ਵੀ ਤਿੱਖਾ ਤੇਜ਼ ਸੰਘਰਸ਼ ਕਰਾਂਗੇ।
ਅੱਜ ਪਹਿਲਾ ਦਿਨ ਹੈ ਧਰਨੇ ਦਾ ਜੀ?
ਅੱਜ ਹੀ ਪਹਿਲਾ ਦਿਨ ਹੈ ਜੀ, 8 ਤੋਂ 9, 10 ਤੀਕਣ ਹੈ ਜੀ, 3 ਦਿਨ ਤੱਕ। ਹਾਂਜੀ, ਦਿਨ ਰਾਤ ਦਾ। ਅੱਛਾ।
ਹਾਂਜੀ ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਤਰਪ੍ਰੀਤ ਸਿੰਘ, ਪਿੰਡ ਕਿੜਿਆਂਵਾਲਾ। ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ Fazilka ਤੋਂ ਜਨਰਲ ਸਕੱਤਰ। ਅਸੀਂ ਅੱਜ ਇੱਥੇ ਫਿਰੋਜ਼ਪੁਰ ਵਿਖੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਹੈ। ਇਹਦਾ ਕਾਰਨ, ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਐਸਐਸਪੀ ਦਫ਼ਤਰ ਦੇ ਅਧੀਨ ਪੈਂਦੇ ਵੱਖ-ਵੱਖ ਥਾਣਿਆਂ ਦੇ ਵਿੱਚ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ 19 ਦੇ ਕਰੀਬ ਹੈ ਜਿਹੜੇ ਨਜਾਇਜ਼ ਪਰਚੇ ਪਾ ਕੇ ਉਹਨਾਂ ਕਿਸਾਨ ਤੇ ਮਜ਼ਦੂਰ ਵੀਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਹਦੇ ਸਬੰਧ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ, ਲਗਭਗ 6 ਮਹੀਨਿਆਂ ਤੋਂ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕੀਤਾ ਗਿਆ, ਅਲੱਗ-ਅਲੱਗ ਮੀਟਿੰਗਾਂ ਕੀਤੀਆਂ ਗਈਆਂ, ਵੱਖ-ਵੱਖ ਥਾਵਾਂ ਤੇ ਗੱਲਬਾਤ ਹੋਈ। DSP ਦਫ਼ਤਰ ਗੁਰੂ ਸਾਹਿਬ ਦੇ ਵਿੱਚ ਵੀ DSP ਅਤੁਲ ਸੋਨੀ ਨਾਲ ਗੱਲਬਾਤ ਕੀਤੀ ਗਈ ਤਾਂ ਨਤੀਜਾ ਕੁਝ ਵੀ ਨਹੀਂ ਨਿਕਲਿਆ। ਉਹ ਪਰਚੇ ਉਵੇਂ ਦੇ ਉਵੇਂ ਖੜ੍ਹੇ ਹੈ, ਕਿਸੇ ਪਰਚੇ ਦੇ ਉੱਪਰ ਕਿਸੇ ਤਰ੍ਹਾਂ ਕੋਈ ਇਨਕੁਆਇਰੀ ਨਹੀਂ ਕੀਤੀ। ਇਸ ਤੋਂ ਅਸੀਂ ਤੰਗ ਹੋ ਕੇ 22 ਜੁਲਾਈ ਨੂੰ ਗੁਰੂ ਸਾਹਿਬ DSP ਦਫ਼ਤਰ ਵਿਖੇ ਧਰਨਾ ਦਿੱਤਾ ਸੀ। ਉਸ ਦਾ ਵੀ ਨਤੀਜਾ ਜਿਹੜਾ ਕਿ ਨਿਕਲਿਆ। ਉਲਟਾ DSP ਅਤੁਲ ਸੋਨੀ ਵੱਲੋਂ ਪਿੰਡ ਮਹਿਮਾ ਦੇ ਵਿੱਚ ਸਾਡੇ ਜਿਹੜੇ ਸੂਬਾ ਕਮੇਟੀ ਦੇ ਆਗੂ ਹੈ ਅਵਤਾਰ ਸਿੰਘ ਮਹਿਮਾ ਤੇ ਗੁਰਮੀਤ ਸਿੰਘ ਮਹਿਮਾ, ਉਹਨਾਂ ਦੇ ਖਿਲਾਫ ਉੱਥੋਂ ਦੀ ਪੰਚਾਇਤ ਨੂੰ ਸੱਦ ਕੇ ਦਾਬੇ ਲਾਏ ਗਏ, ਪਰਚਿਆਂ ਦਾ ਦਬਾਅ ਦਿੱਤਾ ਗਿਆ, ਜਿਹਦੇ ਤੋਂ ਬਾਅਦ ਸੂਬਾ ਕਮੇਟੀ ਨੇ ਇੱਕ ਮੀਟਿੰਗ ਕਰਕੇ ਵੱਡਾ ਫੈਸਲਾ ਲਿਆ ਕਿ 8, 9 ਤੇ 10 ਤਰੀਕ ਨੂੰ ਦਿਨ ਰਾਤ ਦਾ ਧਰਨਾ ਐਸਐਸਪੀ ਦਫ਼ਤਰ ਫਿਰੋਜ਼ਪੁਰ ਵਿਖੇ ਦਿੱਤਾ ਜਾਏਗਾ। ਉਹਦੇ ਸਬੰਧ ਦੇ ਵਿੱਚ ਅੱਜ 8 ਤਰੀਕ ਨੂੰ ਇਹ ਧਰਨਾ ਸ਼ੁਰੂ ਹੋ ਗਿਆ ਹੈ। ਪਰ ਧਰਨਾ ਸ਼ੁਰੂ ਹੋਣ ਤੋਂ ਤੁਰੰਤ ਬਾਅਦ ਹੀ ਐਸਐਸਪੀ ਸਾਹਿਬ ਵੱਲੋਂ ਸਾਡੇ ਆਗੂਆਂ ਨੂੰ ਮੀਟਿੰਗ ਲਈ ਬੁਲਾਇਆ ਗਿਆ ਹੈ, ਕਿਉਂਕਿ ਅਸੀਂ ਤਾਂ ਸ਼ੁਰੂ ਤੋਂ ਚਾਹੁੰਦੇ ਹਾਂ ਕਿ ਕੋਈ ਵੀ ਮਸਲਾ ਹੈ, ਉਹਦਾ ਹੱਲ ਹੈ ਜਿਹੜਾ ਬੈਠ ਕੇ ਨਿਕਲਣਾ ਚਾਹੀਦਾ ਹੈ। ਕੋਈ ਕਿਸਾਨ ਵਿਹਲੇ ਨਹੀਂ ਹੈ। ਸਾਡਾ ਸੀਜ਼ਨ ਚੱਲ ਰਿਹਾ, ਝੋਨੇ ਦਾ ਸੀਜ਼ਨ ਹੈ, ਉੱਪਰੋਂ ਤੁਹਾਨੂੰ ਪਤਾ ਵੀ ਬਹੁਤ ਵੱਡੀ ਔੜ ਲੱਗੀ ਰਹੀ ਹੈ। ਚਲੋ ਹੁਣ ਕੋਈ ਪਰਮਾਤਮਾ ਨੇ ਸੁਣੀ, ਬਾਰਿਸ਼ ਪਈ ਤਾਂ ਥੋੜ੍ਹਾ ਜਿਹਾ ਕਿਸਾਨ ਵਿਹਲੇ ਹੋਏ ਹੈ, ਪਰ ਐਡੇ ਚੱਲਦੇ ਸੀਜ਼ਨ ਦੇ ਦੌਰਾਨ ਜੇ ਅੱਜ ਅਸੀਂ ਇੱਥੇ ਧਰਨੇ ਦੇ ਲਈ ਆਏ ਹਾਂ ਤਾਂ ਅਸੀਂ ਕੋਈ ਖੁਸ਼ੀ ਨਹੀਂ ਆਏ, ਅਸੀਂ ਸੁਖੀ ਸਾਂਦੀ ਨਹੀਂ ਆਏ। ਪਰ ਜੇ ਪ੍ਰਸ਼ਾਸਨ ਸਾਨੂੰ ਬੁਲਾ ਕੇ ਗੱਲਬਾਤ ਕਰਨਾ ਚਾਹੁੰਦਾ ਹੈ, ਸਾਡੇ ਮਸਲੇ ਹੱਲ ਹੁੰਦੇ ਆ, ਤਾਂ ਜਿਵੇਂ ਸਾਡੀ ਸਟੇਜ ਵੱਲੋਂ ਜੋ ਹੁਕਮ ਆਏਗਾ ਸਾਡੇ ਸਿਰ ਮੱਥੇ। ਜੇ ਸਾਨੂੰ ਇਹ ਲਗਾਤਾਰ ਪ੍ਰਦਰਸ਼ਨ ਕਰਨਾ ਪਿਆ ਤੇ ਇਹ 3 ਦਿਨ ਦਾ ਪ੍ਰਦਰਸ਼ਨ ਵੀ ਹੋਏਗਾ। ਜੇ ਇਹਨਾਂ 3 ਦਿਨਾਂ ਦੇ ਵਿੱਚ ਕੋਈ ਆਊਟਪੁੱਟ ਨਾ ਨਿਕਲੀ, ਹੱਲ ਨਾ ਹੋਇਆ, ਤਾਂ ਇਸ ਤੋਂ ਵੀ ਵੱਡਾ ਸੰਘਰਸ਼ ਜੇ ਵਿੱਢਣਾ ਪਿਆ ਤਾਂ ਵਿੱਢਾਂਗੇ, ਪਰ ਅਸੀਂ ਆਪਣੇ ਮਸਲੇ ਹੱਲ ਕਰਾਏ ਬਿਨਾਂ ਇੱਥੋਂ ਜਾਣ ਵਾਲੇ ਨਹੀਂ ਹਾਂ।
ਸਰ, ਜਿਹੜਾ ਮੇਨ ਧਰਨਾ ਕਿਸ ਅਫਸਰ ਦੇ ਖਿਲਾਫ ਦਿੱਤਾ ਜਾ ਰਿਹਾ ਮੇਨ?
ਮੇਨ ਜਿਹੜਾ ਅਫਸਰ ਹੈ, ਅਤੁਲ ਸੋਨੀ, ਆਪਣੇ DSP ਗੁਰੂ ਸਾਹਿਬ, ਉਹਨਾਂ ਦੇ ਖਿਲਾਫ ਇਹ ਅੱਜ ਦਾ ਧਰਨਾ ਹੈ। ਉਹਨਾਂ ਦੀ ਸ਼ਬਦਾਵਲੀ ਤੇ ਉਹਨਾਂ ਦੇ ਵਿਵਹਾਰ ਦੇ ਉਲਟ ਇਹ ਧਰਨਾ ਲੱਗਿਆ ਹੈ। ਜੇ ਉਹਨਾਂ ਦਾ ਸਾਡੇ ਪ੍ਰਤੀ ਵਿਵਹਾਰ ਚੰਗਾ ਰਹਿੰਦਾ